ਜਗਤ ਗੁਰੂ ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨਵਾਬ ਦੌਲਤ ਖਾਨ ਕੋਲ ਨੌਕਰੀ ਕਰਦੇ ਹੁੰਦੇ ਸਨ। ਗੁਰੂ ਮਹਾਰਾਜ ਜੀ ਨੇ ਕੁਝ ਸਮੇਂ ਬਾਅਦ ਉਹ ਨੌਕਰੀ ਛੱਡ ਦਿੱਤੀ। ਦੌਲਤ ਖਾਨ ਨੇ ਗੁਰੂ ਮਹਾਰਾਜ ਜੀ ਨੂੰ ਇੱਕ ਸੱਦਾ ਭੇਜਿਆ, ਪਰ ਗੁਰੂ ਸਾਹਿਬ ਜੀ ਨਹੀਂ ਆਏ। ਦੌਲਤ ਖਾਨ ਨੇ ਫੇਰ ਇੱਕ ਸੱਦਾ ਭੇਜਿਆ। ਗੁਰੂ ਮਹਾਰਾਜ ਜੀ ਉਸ ਸਮੇਂ ਆਉਂਦੇ ਨੇ ਤੇ ਕਹਿੰਦੇ ਨੇ, ਨਵਾਬ ਦੌਲਤ ਖਾਨ, ਅਸੀਂ ਤੇਰੇ ਨੌਕਰ ਨਹੀਂ ਹਾਂ, ਅਸੀਂ ਤਾਂ ਹੁਣ ਅਕਾਲ ਪੁਰਖ ਦੀ ਨੌਕਰੀ ਕਰਨੀ ਹੈ। ਇਹ ਸੁਣ ਕੇ ਦੌਲਤ ਖਾਨ ਨੂੰ ਗੁੱਸਾ ਚੜ੍ਹ ਗਿਆ। ਹੁਣ ਇਹ ਨਵਾਬ ਦੌਲਤ ਖਾਨ ਗੁਰੂ ਸਾਹਿਬ ਜੀ ਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਹੈ। ਉਹ ਗੁਰੂ ਸਾਹਿਬ ਜੀ ਨੂੰ ਕਹਿੰਦਾ, ਮਹਾਰਾਜ, ਤੁਸੀਂ ਕਹਿੰਦੇ ਹੋ ਕਿ ਤੁਸੀਂ ਫਕੀਰ ਹੋ, ਫਕੀਰ ਵਾਸਤੇ ਸਾਰੇ ਬਰਾਬਰ ਹੁੰਦੇ ਨੇ। ਅਸੀਂ ਅੱਜ ਜੁਮੇ ਦੀ ਨਮਾਜ਼ ਪੜ੍ਹਨ ਜਾਣਾ ਹੈ, ਤੁਸੀਂ ਵੀ ਸਾਡੇ ਨਾਲ ਚੱਲੋ, ਤੁਸੀਂ ਵੀ ਸਾਡੇ ਨਾਲ ਅੱਜ ਨਮਾਜ਼ ਅਦਾ ਕਰੋ। ਮਹਾਰਾਜ ਨੇ ਦੌਲਤ ਖਾਨ ਨੂੰ ਹਾਂ ਕਰ ਦਿੱਤੀ। ਸਾਰੇ ਸੁਲਤਾਨਪੁਰ ਨਗਰ ਵਿੱਚ ਰੌਲਾ ਪੈ ਗਿਆ, ਕੀ ਅੱਜ ਗੁਰੂ ਨਾਨਕ ਪਾਤਸ਼ਾਹ ਤੁਰਕ ਬਣ ਜਾਣਗੇ? ਕੀ ਅੱਜ ਗੁਰੂ ਨਾਨਕ ਪਾਤਸ਼ਾਹ ਨਮਾਜ਼ ਪੜ੍ਹਨਗੇ? ਕਿਉਂਕਿ ਉਸ ਸਮੇਂ ਲੋਕਾਂ ਦੀ ਮਨੋਬਿਰਤੀ ਇਹ ਸੀ, ਜੇ ਗੁਰੂ ਨਾਨਕ ਸਾਹਿਬ ਨੇ ਨਮਾਜ਼ ਪੜ੍ਹ ਲਈ ਤਾਂ ਗੁਰੂ ਸਾਹਿਬ ਤੁਰਕ ਬਣ ਜਾਣਗੇ। ਸਾਰੇ ਸੁਲਤਾਨਪੁਰ ਦੇ ਲੋਕ ਹੈਰਾਨ ਹੁੰਦੇ ਨੇ, ਭਾਈਆ ਜੈ ਰਾਮ ਜੀ ਵੀ ਉਦਾਸ ਹੋ ਜਾਂਦੇ ਨੇ। ਪਰ ਬੇਬੇ ਨਾਨਕੀ ਹੀ ਸੀ ਜਿਹੜੇ ਰੱਤੀ ਭਰ ਵੀ ਡੋਲੇ ਨਹੀਂ, ਜਿਨ੍ਹਾਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਤੇ ਅਟੁੱਟ ਵਿਸ਼ਵਾਸ ਸੀ। ਉਹ ਭਾਈਆ ਜੈ ਰਾਮ ਜੀ ਨੂੰ ਕਹਿੰਦੇ, ਤੁਸੀਂ ਆਰਾਮ ਨਾਲ ਪ੍ਰਸ਼ਾਦਾ ਛਕੋ, ਮੇਰੇ ਭਰਾ ਤਿੰਨਾਂ ਲੋਕਾਂ ਦੇ ਮਾਲਕ ਨੇ, ਉਹਨਾਂ ਦੀ ਚਿੰਤਾ ਨਾ ਕਰੋ। ਜਿਹੜੇ ਲੋਕ ਉਹਨਾਂ ਨੂੰ ਲੈ ਕੇ ਚੱਲੇ ਨੇ, ਸਗੋਂ ਉਹਨਾਂ ਨੇ ਸ਼ਰਮਿੰਦਾ ਹੋ ਜਾਣਾ, ਪਰ ਗੁਰੂ ਨਾਨਕ ਸਾਹਿਬ ਦਾ ਕੋਈ ਕੁਝ ਵਿਗਾੜ ਨਹੀਂ ਸਕਦਾ। ਭਾਈ ਜੈ ਰਾਮ ਜੀ ਨੇ ਨਿੱਧੇ ਪੁਰੋਹਿਤ ਨੂੰ ਮਸੀਤ ਵਿੱਚ ਭੇਜਿਆ ਕਿ ਜਾ ਕੇ ਉੱਥੇ ਵੇਖੋ ਕੀ ਹਿਸਾਬ ਕਿਤਾਬ ਚੱਲਦਾ ਪਿਆ। ਨਿੱਧਾ ਪੁਰੋਹਿਤ ਉਸੇ ਸਮੇਂ ਮਸੀਤ ਵੱਲ ਜਾਂਦਾ ਹੈ। ਉੱਥੇ ਬਹੁਤ ਲੋਕਾਂ ਦੀ ਭੀੜ ਲੱਗੀ ਹੋਈ ਸੀ। ਉਹ ਗੁਰੂ ਸਾਹਿਬ ਜੀ ਦੇ ਕੋਲ ਪਹੁੰਚ ਤਾਂ ਨਹੀਂ ਸਕਿਆ, ਲੇਕਿਨ ਉਹ ਦੂਰੋਂ ਹੀ ਗੁਰੂ ਸਾਹਿਬ ਜੀ ਨੂੰ ਵੇਖਦਾ ਹੈ। ਮਨ ਵਿੱਚ ਬਹੁਤ ਝੂਰਦਾ ਹੈ ਵੀ ਜੇ ਕਿਤੇ ਅੱਜ ਗੁਰੂ ਸਾਹਿਬ ਜੀ ਨੇ ਨਮਾਜ਼ ਪੜ੍ਹ ਲਈ ਤਾਂ ਅੱਜ ਗੁਰੂ ਸਾਹਿਬ ਜੀ ਤੁਰਕ ਬਣ ਜਾਣਗੇ। ਕਹਿੰਦੇ ਨਿੱਧਾ ਪੁਰੋਹਿਤ ਜਦੋਂ ਮਸੀਤ ਵਿੱਚ ਪਹੁੰਚਦਾ ਹੈ ਤਾਂ ਉਹ ਕੀ ਵੇਖਦਾ ਹੈ ਕਿ ਮਸੀਤ ਦੀਆਂ ਕੰਧਾਂ ਤੇ ਬਹੁਤ ਸੋਹਣੀ ਮੀਨਾਕਾਰੀ ਹੋਈ ਹੋਈ ਹੈ, ਜਿਨ੍ਹਾਂ ਤੇ ਕਈ ਚਿੱਤਰਕਾਰੀ ਵੀ ਹੋਈ ਹੋਈ ਹੈ। ਨਾਲੇ ਉਸ ਤੇ ਕੁਰਾਨ ਸ਼ਰੀਫ ਦੀਆਂ ਆਇਤਾਂ ਵੀ ਲਿਖੀਆਂ ਹੋਈਆਂ ਨੇ। ਕਹਿੰਦੇ ਨਿੱਧਾ ਪੁਰੋਹਿਤ ਉੱਥੇ ਜਾ ਕੇ ਖਲੋ ਗਿਆ। ਜਦੋਂ ਨਵਾਬ ਦੌਲਤ ਖਾਨ ਉੱਥੇ ਆਇਆ, ਉਹ ਉੱਥੋਂ ਦਾ ਨਵਾਬ ਸੀ, ਤਾਂ ਕਰਕੇ ਸਾਰਿਆਂ ਨੇ ਉਹਦਾ ਸਤਿਕਾਰ ਕੀਤਾ ਤੇ ਸਾਰਿਆਂ ਵਿੱਚ ਉਮਰ ਵੀ ਉਹਦੀ ਸਭ ਤੋਂ ਜ਼ਿਆਦਾ ਸੀ। ਸੋ ਨਵਾਬ ਦੌਲਤ ਖਾਨ ਉੱਥੇ ਆ ਕੇ ਸੁਭਾਇਮਾਨ ਹੋ ਗਿਆ। ਉਸ ਨਵਾਬ ਦੇ ਨਾਲ ਗਿਆਨ ਦੇ ਸਰੂਪ ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਹਨ। ਕਹਿੰਦੇ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਚਿਹਰਾ ਕਮਲ ਦੇ ਫੁੱਲ ਵਾਂਗ ਖਿੜਿਆ ਹੋਇਆ, ਕੋਈ ਵੀ ਖੁਸ਼ੀ ਗਮੀ ਦਾ ਗੁਰੂ ਸਾਹਿਬ ਜੀ ਤੇ ਪ੍ਰਭਾਵ ਨਹੀਂ ਹੈਗਾ। ਮਹਾਰਾਜ ਦਾ ਮਨ ਅਕਾਲ ਪੁਰਖ ਦੇ ਚਰਨਾਂ ਵਿੱਚ ਜੁੜਿਆ ਹੋਇਆ। ਗੁਰੂ ਨਾਨਕ ਸੱਚੇ ਪਾਤਸ਼ਾਹ ਨਵਾਬ ਦੌਲਤ ਖਾਨ ਦੇ ਕੋਲ ਹੀ ਖਲੋ ਗਏ ਨੇ।
ਕਹਿੰਦੇ ਉੱਥੇ ਕੋਈ ਵੀ ਹਿੰਦੂ ਨਵਾਬ ਦੌਲਤ ਖਾਨ ਨੂੰ ਇਹ ਗੱਲ ਕਹਿ ਨਹੀਂ ਸਕਦਾ ਸੀ ਕਿ ਤੂੰ ਧੱਕੇ ਨਾਲ ਨਮਾਜ਼ ਕਿਉਂ ਪੜ੍ਹਵਾ ਰਿਹਾ, ਕਿਉਂਕਿ ਦੌਲਤ ਖਾਨ ਦਾ ਪ੍ਰਭਾਵ ਹੈ ਹੀ ਇੰਨਾ ਸੀ। ਉੱਥੇ ਖੜ੍ਹੇ ਹੋਏ ਹਿੰਦੂ ਲੋਕ ਮਨ ਵਿੱਚ ਡਰੇ ਹੋਏ ਨੇ ਕਿ ਅੱਜ ਤਾਂ ਰੱਬ ਹੀ ਲਾਜ ਰੱਖੇਗਾ। ਕਹਿੰਦੇ ਕਾਜੀ ਤੇ ਦੌਲਤ ਖਾਨ ਨੇ ਦੋਨਾਂ ਨੇ ਆਪਣੇ ਹੱਥ ਪੈਰ ਸੁੱਚੇ ਕੀਤੇ ਨੇ। ਆਹ ਮੁਸਲਮਾਨ ਸਾਰੇ ਪੱਛਮ ਦਿਸ਼ਾ ਵੱਲ ਹੋ ਕੇ ਨਮਾਜ਼ ਪੜ੍ਹਦੇ ਨੇ, ਤਾਂ ਸਾਰੇ ਹੁਣ ਉੱਥੇ ਵੀ ਪੱਛਮ ਦਿਸ਼ਾ ਵੱਲ ਮੁਖ ਕਰਕੇ ਖੜ੍ਹ ਗਏ ਨੇ ਤੇ ਉਹਨਾਂ ਨਾਲ ਗੁਰੂ ਨਾਨਕ ਪਾਤਸ਼ਾਹ ਵੀ ਖਲੋ ਗਏ ਨੇ। ਕਹਿੰਦੇ ਉਹਨਾਂ ਨੇ ਮੁਸੱਲਾ ਵਿਛਾ ਲਿਆ। ਮੁਸੱਲਾ ਕਹਿੰਦੇ ਨੇ ਉਹ ਆਸਣ ਨੂੰ ਜਿਹਦੇ ਉੱਤੇ ਉਹ ਬਹਿ ਕੇ ਨਮਾਜ਼ ਪੜ੍ਹਦੇ ਨੇ। ਤਕਰੀਬਨ ਹਰ ਮੁਸਲਮਾਨ ਨੇ ਆਪਣੇ ਕੋਲ ਮੁਸੱਲਾ ਰੱਖਿਆ ਹੁੰਦਾ। ਸੋ ਹੁਣ ਉਹ ਮੁਸਲਮਾਨ ਸਾਰੇ ਨਮਾਜ਼ ਪੜ੍ਹਦੇ ਨੇ। ਗੋਡੇ ਧਰਤੀ ਨੂੰ ਲਾ ਕੇ ਹੱਥ ਧਰਤੀ ਤੇ ਲਾਉਂਦੇ ਨੇ, ਨੱਕ ਰਗੜਦੇ ਨੇ ਤੇ ਮੱਥਾ ਟੇਕਦੇ ਨੇ, ਪਰਮਾਤਮਾ ਨੂੰ, ਅੱਲਾ ਨੂੰ ਸਜਦਾ ਕਰਦੇ ਨੇ। ਇੱਥੇ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਉਸ ਸਮੇਂ ਸਾਰੇ ਮਸੀਤ ਵਿੱਚ ਤਾਂ ਸਨ, ਲੇਕਿਨ ਉਹਨਾਂ ਦੇ ਮਨ ਬਾਹਰ ਗਏ ਹੋਏ ਸੀ। ਸਾਰੇ ਉੱਥੇ ਪਰਮਾਤਮਾ ਨੂੰ ਸਜਦਾ ਕਰਦੇ ਨੇ, ਫੇਰ ਉੱਠਦੇ ਨੇ, ਫੇਰ ਸਜਦਾ ਕਰਦੇ ਨੇ, ਨਮਾਜ਼ ਪੜ੍ਹਦੇ ਨੇ। ਧਾਰਮਿਕ ਕਰਮ ਤਾਂ ਉੱਥੇ ਉਹ ਕਰੀ ਜਾਂਦੇ ਨੇ, ਨਵਾਬ ਤੇ ਕਾਜੀ ਵੀ, ਪਰ ਉਹਨਾਂ ਦਾ ਮਨ ਕਿਤੇ ਹੋਰ ਹੀ ਗੇੜੇ ਖਾ ਰਿਹਾ ਸੀ। ਹੁਣ ਸਾਰੇ ਜਦੋਂ ਇਹ ਸਭ ਕਰ ਰਹੇ ਸੀ, ਗੁਰੂ ਮਹਾਰਾਜ ਉਹਨਾਂ ਦੇ ਪਾਸੇ ਹੀ ਖਲੋਤੇ ਸਨ। ਹੁਣ ਨਮਾਜ਼ ਪੜ੍ਹਦੇ ਹੋਏ ਉਹ ਇਸ਼ਾਰਾ ਤਾਂ ਕਰ ਨਹੀਂ ਸਕਦੇ ਵੀ ਆ ਕੇ ਤੁਸੀਂ ਵੀ ਨਾਲ ਬੈਠੋ। ਤਾਂ ਕਹਿੰਦੇ ਜਦੋਂ ਨਮਾਜ਼ ਪੂਰੀ ਹੋ ਗਈ ਨਾ, ਉਦੋਂ ਨਵਾਬ ਦੌਲਤ ਖਾਨ ਨੂੰ ਗੁੱਸਾ ਚੜ੍ਹ ਗਿਆ ਵੀ ਤੁਸੀਂ ਸਾਡੇ ਨਾਲ ਨਮਾਜ਼ ਕਿਉਂ ਨਹੀਂ ਪੜ੍ਹੀ? ਨਵਾਬ ਦੌਲਤ ਖਾਨ ਗੁੱਸੇ ਵਿੱਚ ਆ ਕੇ ਕਹਿੰਦਾ ਵੀ ਤੁਹਾਨੂੰ ਨਮਾਜ਼ ਪੜ੍ਹਨ ਵਾਸਤੇ ਕਿਹਾ ਸੀ, ਪਰ ਤੁਸੀਂ ਤਾਂ ਪਾਸੇ ਹੀ ਖਲੋਤੇ ਰਹੇ, ਸਾਡੇ ਨਾਲ ਬਹਿ ਕੇ ਨਮਾਜ਼ ਨਹੀਂ ਪੜ੍ਹੀ। ਨਵਾਬ ਕਹਿੰਦਾ ਗੁਰੂ ਨਾਨਕ ਪਾਤਸ਼ਾਹ ਨੂੰ, ਤੁਹਾਨੂੰ ਮੇਰੇ ਤੋਂ ਡਰ ਨਹੀਂ ਲੱਗਦਾ? ਤੁਸੀਂ ਮੇਰਾ ਹੁਕਮ ਨਹੀਂ ਮੰਨਿਆ, ਮੈਂ ਤੁਹਾਨੂੰ ਹੁਕਮ ਕੀਤਾ ਸੀ ਕਿ ਮੇਰੇ ਨਾਲ ਨਮਾਜ਼ ਪੜ੍ਹੋ। ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਨਵਾਬ ਜੀ, ਸਾਡੀ ਗੱਲ ਧਿਆਨ ਨਾਲ ਸੁਣੋ। ਤੁਸੀਂ ਕਹਿੰਦੇ ਹੋ ਵੀ ਸਾਡੇ ਨਾਲ ਨਮਾਜ਼ ਪੜ੍ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਹਾਨੂੰ ਲਾਜ ਨਹੀਂ ਆਉਂਦੀ ਇਹ ਗੱਲਾਂ ਕਰਦੇ? ਜਿਸ ਨਵਾਬ ਤੋਂ ਉੱਥੋਂ ਦੇ ਸਾਰੇ ਲੋਕ ਡਰਦੇ ਹੁੰਦੇ ਸੀ ਕਿ ਨਵਾਬ ਦੇ ਅੱਗੇ ਕੁਝ ਬੋਲਣਾ ਨਹੀਂ, ਗੁਰੂ ਨਾਨਕ ਸੱਚੇ ਪਾਤਸ਼ਾਹ ਉਸੀ ਨਵਾਬ ਨੂੰ ਕਹਿੰਦੇ, ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਹਾਨੂੰ ਲੱਜਾ ਨਹੀਂ ਆਉਂਦੀ ਕਿ ਤੁਸੀਂ ਇਹ ਗੱਲ ਕਰਦੇ ਹੋ ਕਿ ਤੁਸੀਂ ਸਾਡੇ ਨਾਲ ਨਮਾਜ਼ ਕਿਉਂ ਨਹੀਂ ਪੜ੍ਹੀ? ਮਹਾਰਾਜ ਕਹਿੰਦੇ, ਨਵਾਬ ਜੀ, ਤੁਸੀਂ ਖਲੋਤੇ ਤਾਂ ਮਸੀਤ ਵਿੱਚੋਂ, ਪਰ ਤੁਹਾਡਾ ਮਨ ਇੱਥੇ ਨਹੀਂ ਹੈ, ਤੁਹਾਡਾ ਤਾਂ ਮਨ ਕਿਤੇ ਹੋਰ ਹੀ ਗੇੜੇ ਖਾਂਦਾ ਪਿਆ। ਹੁਣ ਸਾਧ ਸੰਗਤ ਜੀ, ਇਹ ਗੱਲ ਸਾਡੇ ਤੇ ਵੀ ਢੁਕਦੀ ਹੈ। ਗੁਰੂ ਪਾਤਸ਼ਾਹ ਇੱਥੇ ਸਾਨੂੰ ਵੀ ਸਿਖਾ ਰਹੇ ਨੇ ਕਿ ਗੁਰਬਾਣੀ ਕਿਵੇਂ ਪੜ੍ਹਨੀ ਹੈ, ਕਥਾ ਕੀਰਤਨ ਕਿਵੇਂ ਸੁਣਨਾ ਹੈ। ਹੁਣ ਅਸੀਂ ਵੀ ਗੁਰੂ ਘਰ ਨਿੱਤ ਜਾਂਦੇ ਹਾਂ, ਉੱਥੇ ਬਹਿ ਵੀ ਜਾਂਦੇ ਹਾਂ, ਲੇਕਿਨ ਸਾਡਾ ਮਨ ਉੱਥੇ ਹਾਜ਼ਰ ਨਹੀਂ ਹੁੰਦਾ। ਸੰਗਤ ਕਰਕੇ, ਸਰੀਰ ਕਰਕੇ ਤਾਂ ਉੱਥੇ ਬਹੁਤ ਸਾਰੇ ਬੈਠੇ ਹੁੰਦੇ ਨੇ, ਲੇਕਿਨ ਕੋਈ ਵਿਰਲਾ ਹੀ ਹੋਏਗਾ ਜਿਹਦਾ ਮਨ ਉੱਥੇ ਮੌਜੂਦ ਹੋਵੇ। ਨਹੀਂ ਤਾਂ ਸਾਡੇ ਸਾਰਿਆਂ ਦੇ ਮਨ ਕਿਤੇ ਨਾ ਕਿਤੇ ਹੋਰ ਹੀ ਹੁੰਦੇ ਨੇ। ਕਿਸੇ ਦਾ ਕੰਮਾਂ ਕਾਰਾਂ ਵਿੱਚ ਹੁੰਦਾ ਹੈ, ਕਿਸੇ ਦਾ ਘਰ ਪਰਿਵਾਰਾਂ ਦੇ ਵਿੱਚ ਹੁੰਦਾ ਹੈ ਤੇ ਕੋਈ ਟੈਨਸ਼ਨ ਵਿੱਚ ਹੀ ਬੈਠਾ ਰਹਿੰਦਾ ਹੈ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਨਵਾਬ ਜੀ, ਖਲੋਤੇ ਤਾਂ ਤੁਸੀਂ ਮਸੀਤ ਵਿੱਚੋਂ, ਨਮਾਜ਼ ਵੀ ਪੜ੍ਹੀ ਹੈ, ਧਰਮ ਦਾ ਕਰਮ ਵੀ ਕੀਤਾ ਹੈ, ਲੇਕਿਨ ਤੁਹਾਡਾ ਮਨ ਇੱਥੇ ਹਾਜ਼ਰ ਨਹੀਂ ਸੀ। ਸੱਚ ਦੱਸਿਓ, ਤੁਹਾਡਾ ਮਨ ਕਿੱਥੇ ਸੀ? ਮਹਾਰਾਜ ਕਹਿੰਦੇ, ਜਦੋਂ ਤੁਸੀਂ ਸਿਜਦਾ ਕਰ ਰਹੇ ਸੀ, ਉਦੋਂ ਤੁਹਾਡਾ ਮਨ ਤਾਂ ਕੰਧਾਰ ਵਿੱਚ ਗੇੜੇ ਲਾ ਰਿਹਾ ਸੀ। ਸਾਧ ਸੰਗਤ ਜੀ, ਇਮਾਨਦਾਰੀ ਨਾਲ ਜੇ ਅਸੀਂ ਗੱਲ ਕਰੀਏ ਤਾਂ ਕੋਈ ਵਿਰਲਾ ਹੀ ਹੋਊਗਾ ਜਿਹਦਾ ਪੂਰੇ ਜਪਜੀ ਸਾਹਿਬ ਦੇ ਪਾਠ ਵਿੱਚ ਮਨ ਟਿਕਿਆ ਹੋਵੇ। ਨਹੀਂ ਤਾਂ ਬਹੁਤਾਤ ਲੋਕਾਂ ਦਾ ਮਨ ਪੂਰੇ ਜਪਜੀ ਸਾਹਿਬ ਦੇ ਵਿੱਚ ਇੱਕ ਵਾਰੀ ਵੀ, ਇੱਕ ਦਿਨ ਵਾਸਤੇ ਵੀ ਨਹੀਂ ਟਿਕਿਆ ਹੋਏਗਾ। ਸੋ ਮਹਾਰਾਜ ਕਹਿੰਦੇ, ਦੱਸੋ, ਤੁਹਾਡਾ ਮਨ ਕੰਧਾਰ ਵਿੱਚ ਸੀ ਨਾ? ਉਹ ਨਵਾਬ ਖਲੋਤਾ ਤਾਂ ਮਸੀਤ ਵਿੱਚ ਹੈ, ਪਰ ਉਹਦਾ ਮਨ ਜਿਹੜਾ ਕੰਧਾਰ ਵਿੱਚ ਸੀ, ਗੁਰੂ ਮਹਾਰਾਜ ਜੀ ਨੇ ਇਹ ਵੀ ਦੱਸਤਾ ਕਿ ਤੇਰਾ ਮਨ ਕੰਧਾਰ ਵਿੱਚ ਕਰ ਕੀ ਰਿਹਾ ਸੀ। ਮਹਾਰਾਜ ਕਹਿੰਦੇ, ਤੂੰ ਉੱਥੇ ਘੋੜੇ ਖਰੀਦ ਰਿਹਾ ਸੀ। ਉਹ ਕੰਧਾਰ ਦੇ ਵਿੱਚ ਘੋੜਿਆਂ ਦੀ ਮੰਡੀ ਲੱਗੀ ਹੋਈ ਸੀ। ਕਿਸੇ ਕਾਰਨ ਨਵਾਬ ਉੱਥੇ ਜਾ ਨਹੀਂ ਸਕਿਆ। ਉਹਨੇ ਜਾਣਾ ਤਾਂ ਸੀ, ਪਰ ਜਾ ਨਹੀਂ ਸਕਿਆ। ਤੇ ਹੁਣ ਉਹ ਪੜ੍ਹਦਾ ਤਾਂ ਨਮਾਜ਼ ਪਿਆ ਸੀ, ਲੇਕਿਨ ਆਪਣੇ ਮਨ ਵਿੱਚ ਉਹ ਘੋੜੇ ਖਰੀਦ ਰਿਹਾ ਸੀ। ਮਹਾਰਾਜ ਕਹਿੰਦੇ, ਕੰਮ ਤਾਂ ਨਵਾਬ ਸਾਰਾ ਝੂਠਾ ਮੂਠਾ ਹੀ ਹੈ। ਮਨ ਤੇਰਾ ਕਿਤੇ ਹੋਰ ਹੈ ਤੇ ਤੂੰ ਪੜ੍ਹ ਨਮਾਜ਼ ਰਿਹਾ। ਇਹ ਤਾਂ ਸਾਰੀ ਗੱਲ ਹੀ ਝੂਠੀ ਹੈ। ਅਸੀਂ ਵੀ ਜਦੋਂ ਕਥਾ ਸੁਣਦੇ ਹਾਂ, ਅੱਖਾਂ ਬੰਦ ਕਰਕੇ ਬਹਿ ਤਾਂ ਜਾਂਦੇ ਹਾਂ, ਸਿਰ ਵੀ ਹਿਲਾਈ ਜਾਂਦੇ ਹਾਂ, ਲੇਕਿਨ ਸਾਡਾ ਮਨ ਉੱਥੇ ਹਾਜ਼ਰ ਤਾਂ ਹੁੰਦਾ ਹੀ ਨਹੀਂ। ਮਹਾਰਾਜ ਕਹਿੰਦੇ, ਜਿਹਦੇ ਨਾਲ ਅਸੀਂ ਨਮਾਜ਼ ਪੜ੍ਹਨੀ ਸੀ, ਉਹ ਤਾਂ ਇੱਥੇ ਥੋੜ੍ਹਾ ਜਿੰਨਾ ਵੀ ਨਹੀਂ ਸੀ। ਮਹਾਰਾਜ ਕਹਿੰਦੇ, ਦੱਸ ਕਿਹਦੇ ਨਾਲ ਅਸੀਂ ਨਮਾਜ਼ ਪੜ੍ਹਦੇ? ਹੁਣ ਉੱਥੇ ਲਾਗੇ ਹੀ ਨਵਾਬ ਦੌਲਤ ਖਾਨ ਦੇ ਇੱਕ ਕਾਜ਼ੀ ਖੜ੍ਹਾ ਸੀ। ਉਹ ਗੁਰੂ ਮਹਾਰਾਜ ਨੂੰ ਕਹਿੰਦਾ, ਤੁਹਾਨੂੰ ਪਤਾ ਵੀ ਹੈ ਤੁਸੀਂ ਕਿਹਦੇ ਨਾਲ ਗੱਲ ਕਰ ਰਹੇ ਹੋ? ਇਹ ਨਵਾਬ ਦੌਲਤ ਖਾਨ ਨੇ, ਬੜੇ ਧਿਆਨ ਨਾਲ ਗੱਲ ਕਰੋ ਇਹਨਾਂ ਨਾਲ। ਉਦੋਂ ਨਵਾਬ ਦੌਲਤ ਖਾਨ ਕਾਜ਼ੀ ਨੂੰ ਕਹਿੰਦਾ, ਚੁੱਪ ਕਰ ਜਾ, ਗੁਰੂ ਨਾਨਕ ਸੱਚ ਕਹਿ ਰਹੇ ਨੇ। ਦੌਲਤ ਖਾਨ ਕਹਿੰਦਾ, ਮੇਰਾ ਮਨ ਸੱਚੀ ਮੁੱਚੀ ਕੰਧਾਰ ਦੇ ਵਿੱਚ ਘੋੜੇ ਖਰੀਦ ਰਿਹਾ ਸੀ। ਕਹਿੰਦਾ, ਗੁਰੂ ਨਾਨਕ ਪਾਤਸ਼ਾਹ ਸੱਚ ਬੋਲ ਰਹੇ ਨੇ। ਜਦੋਂ ਮੈਂ ਸਿਜਦਾ ਕਰ ਰਿਹਾ ਸੀ, ਉਦੋਂ ਮੈਂ ਕੰਧਾਰ ਵਿੱਚ ਸੀ। ਮੇਰਾ ਮਨ ਤਾਂ ਉੱਥੇ ਘੋੜੇ ਖਰੀਦ ਰਿਹਾ ਸੀ। ਜਿਹੜੇ ਸਿਆਣੇ ਬੰਦੇ ਹੁੰਦੇ ਨੇ, ਉਹ ਛੇਤੀ ਸੱਚ ਮੰਨ ਲੈਂਦੇ ਨੇ। ਨਵਾਬ ਦੌਲਤ ਖਾਨ ਨੇ ਵੀ ਸੱਚ ਮੰਨ ਹੀ ਲਿਆ। ਉਸ ਸਮੇਂ ਕਾਜ਼ੀ ਕਹਿੰਦਾ, ਠੀਕ ਹੈ, ਤੁਸੀਂ ਨਵਾਬ ਦੌਲਤ ਖਾਨ ਨਾਲ ਨਮਾਜ਼ ਨਹੀਂ ਪੜ੍ਹੀ, ਪਰ ਮੈਂ ਵੀ ਬੈਠਾ ਸੀ, ਮੈਂ ਵੀ ਨਮਾਜ਼ ਪੜ੍ਹ ਰਿਹਾ ਸੀ, ਮੇਰੇ ਨਾਲ ਪੜ੍ਹ ਲੈਂਦੇ। ਇੱਥੇ ਕਵੀ ਭਾਈ ਸੰਤੋਖ ਸਿੰਘ ਜੀ ਕਹਿੰਦੇ ਵੀ ਕਿੰਨਾ ਮੂਰਖ ਹੈ ਉਹ ਕਾਜ਼ੀ, ਜਿਹੜਾ ਆਪਣੇ ਮਨ ਦੇ ਪੱਤੇ ਖੋਲ੍ਹਣਾ ਚਾਹੁੰਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੋ ਅੰਤਰਜਾਮੀ ਨੇ, ਜੋ ਸਾਰਿਆਂ ਦੀ ਦਿਲਾਂ ਦੀ ਜਾਣਨ ਵਾਲੇ ਨੇ, ਉਹਨਾਂ ਨੂੰ ਪਰਖਣਾ ਚਾਹੁੰਦਾ ਹੈ। ਉਦੋਂ ਫਿਰ ਦਇਆ ਦੇ ਸਮੁੰਦਰ ਗੁਰੂ ਨਾਨਕ ਸੱਚੇ ਪਾਤਸ਼ਾਹ ਸਾਰੇ ਲੋਕਾਂ ਦੇ ਵਿੱਚ ਬੋਲੇ। ਮਹਾਰਾਜ ਕਹਿੰਦੇ, ਕਾਜ਼ੀ, ਕਿਉਂ ਝੂਠ ਬੋਲਦਾ ਹੈ? ਪੜ੍ਹ ਤਾਂ ਤੂੰ ਨਮਾਜ਼ ਰਿਹਾ ਸੀ, ਲੇਕਿਨ ਮਨ ਤਾਂ ਤੇਰਾ ਵੀ ਇੱਥੇ ਹਾਜ਼ਰ ਨਹੀਂ ਸੀ।
ਤੇਰਾ ਮਨ ਤਾਂ ਤੇਰੇ ਆਪਣੇ ਘਰੇ ਸੀ। ਤੇਰੇ ਘਰੇ ਇੱਕ ਘੋੜੀ ਹੈ, ਉਸ ਘੋੜੀ ਨੇ ਇੱਕ ਵਛੇਰਾ ਦਿੱਤਾ ਹੈ, ਉਸ ਵਛੇਰੇ ਦੇ ਲਾਗੇ ਇੱਕ ਟੋਇਆ ਹੈ। ਤੂੰ ਸਾਰੀ ਨਮਾਜ਼ ਦੇ ਵਿੱਚ ਤੇਰਾ ਮਨ ਆਹੀ ਸੋਚਦਾ ਰਿਹਾ ਕਿ ਮੇਰਾ ਕਿਤੇ ਵਛੇਰਾ ਉਹ ਟੋਏ 'ਚ ਨਾ ਗਿਰ ਜੇ। ਜਦੋਂ ਦੌਲਤ ਖਾਨ ਨੇ ਇਹ ਗੱਲ ਸੁਣੀ, ਉਹ ਬਹੁਤ ਖੁਸ਼ ਹੋਇਆ। ਉਹਨੇ ਇਹ ਗੱਲ ਜਾਣ ਲਈ ਵੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਕਿਸੇ ਵੀ ਗੱਲ ਦਾ ਓਹਲਾ ਨਹੀਂ ਹੈ। ਇਹ ਅੰਤਰਜਾਮੀ ਨੇ, ਇਹ ਘਟ ਘਟ ਦੀ ਜਾਣਨ ਵਾਲੇ ਨੇ, ਇਹਨਾਂ ਨੂੰ ਸਾਰਿਆਂ ਦੇ ਅੰਦਰ ਦੀ ਗੱਲ ਦਾ ਪਤਾ ਹੈ। ਉਦੋਂ ਗੁਰੂ ਸਾਹਿਬ ਜੀ ਦੀ ਗੱਲ ਸੁਣ ਕੇ ਕਾਜੀ ਕਹਿੰਦਾ, ਨਹੀਂ ਨਹੀਂ। ਦੌਲਤ ਖਾਨ ਉਸੇ ਸਮੇਂ ਬੋਲਿਆ, ਬਸ ਕਰ ਕਾਜੀ, ਝੂਠ ਨਾ ਬੋਲ। ਕਿਉਂਕਿ ਦੌਲਤ ਖਾਨ ਨੂੰ ਇਸ ਗੱਲ ਦਾ ਪਤਾ ਸੀ ਕਿ ਜੇ ਮੇਰੀ ਗੱਲ ਸੱਚੀ ਦੱਸਤੀ ਹੈ ਤਾਂ ਕਾਜੀ ਦੀ ਵੀ ਗੱਲ ਸੱਚੀ ਉਹ ਦੱਸੀ ਹੈ। ਨਵਾਬ ਦੌਲਤ ਖਾਨ ਕਹਿੰਦਾ, ਕਾਜੀ ਸੱਚ ਦੱਸ ਦੇ, ਜਿਹੜੀ ਗੱਲ ਇਹਨਾਂ ਨੇ ਕੀਤੀ ਹੈ ਉਹ ਤੂੰ ਐਵੇਂ ਸੋਚ ਰਿਹਾ ਸੀ? ਉਦੋਂ ਫਿਰ ਕਾਜੀ ਨੂੰ ਸਾਰਿਆਂ ਦੇ ਵਿੱਚ ਮੰਨਣਾ ਪਿਆ ਕਿ ਹਾਂ, ਜੋ ਗੁਰੂ ਨਾਨਕ ਕਹਿ ਰਹੇ ਨੇ ਉਹ ਗੱਲ ਠੀਕ ਹੈ, ਮੇਰਾ ਮਨ ਸੱਚੀ 'ਚ ਹੀ ਆਪਣੇ ਘਰੇ ਸੀ। ਹੁਣ ਸਾਧ ਸੰਗਤ ਜੀ, ਇਹਦੇ ਵਿੱਚ ਤਾਂ ਸਾਨੂੰ ਆਪ ਹੀ ਇਮਾਨਦਾਰੀ ਵਰਤਣੀ ਪੈਂਦੀ ਹੈ ਕਿ ਜੇ ਅਸੀਂ ਗੁਰਬਾਣੀ ਪੜ੍ਹ ਰਹੇ ਹਾਂ ਤਾਂ ਸਾਡਾ ਮਨ ਉੱਥੇ ਰਵੇ, ਜੇ ਕਥਾ ਸੁਣ ਰਹੇ ਹਾਂ ਤਾਂ ਸਾਡਾ ਮਨ ਕਥਾ ਵੀ ਸੁਣੇ, ਜੇ ਕੀਰਤਨ ਸੁਣ ਰਹੇ ਹਾਂ ਤਾਂ ਸਾਡਾ ਮਨ ਕੀਰਤਨ ਸੁਣੇ। ਪੜ੍ਹਨ ਤੇ ਜਪਣ ਵਿੱਚ ਬਹੁਤ ਫਰਕ ਹੈ। ਇਹ ਗੱਲ ਅਸੀਂ ਕੱਲ੍ਹ ਦੀ ਕਥਾ ਵਿੱਚ ਵੀ ਸਰਵਣ ਕੀਤੀ ਸੀ ਕਿ ਪੜ੍ਹਨਾ ਮਤਲਬ ਇਹ ਹੈ ਵੀ ਇੱਕ ਗੁਰਬਾਣੀ ਨੂੰ ਅਸੀਂ ਪੜ੍ਹੀ ਜਾਈਏ ਲੇਕਿਨ ਸੁਣੀਏ ਨਾ, ਉਹ ਹੈ ਪੜ੍ਹਨਾ, ਉਹਦਾ ਕੋਈ ਬਹੁਤਾ ਲਾਭ ਨਹੀਂ ਹੈ। ਲੇਕਿਨ ਜੇ ਅਸੀਂ ਪੜ੍ਹੀਏ ਵੀ ਤੇ ਨਾਲ ਨਾਲ ਸੁਣੀਏ ਵੀ, ਜੋ ਅਸੀਂ ਬੋਲ ਰਹੇ ਹਾਂ, ਜੋ ਅਸੀਂ ਗੁਰਬਾਣੀ ਪੜ੍ਹ ਰਹੇ ਹਾਂ, ਉਹਨੂੰ ਨਾਲ ਨਾਲ ਜੇ ਅਸੀਂ ਸੁਣੀਏ ਤਾਂ ਉਹ ਜਪ ਬਣ ਜਾਂਦਾ ਹੈ ਤੇ ਜਪ ਦਾ ਬਹੁਤ ਜ਼ਿਆਦਾ ਮਹੱਤਵ ਹੈ। ਅਸੀਂ ਨਵਾਬ ਦੌਲਤ ਖਾਨ ਦੀ ਤੇ ਕਾਜੀ ਦੀ ਗੱਲ ਸੁਣ ਕੇ ਬਹੁਤ ਖੁਸ਼ ਹੁੰਦੇ ਹੋਵਾਂਗੇ, ਲੇਕਿਨ ਸਾਧ ਸੰਗਤ ਜੀ, ਇਹ ਗੱਲ ਸਾਡੇ ਤੇ ਵੀ ਢੁਕਦੀ ਹੈ ਤੇ ਇਹੀ ਹਾਲ ਸਾਡੇ ਸਾਰਿਆਂ ਦਾ ਹੀ ਹੈ। ਠੀਕ ਹੈ, ਨਵਾਬ ਦੌਲਤ ਖਾਨ ਘੋੜੇ ਖਰੀਦ ਰਿਹਾ ਸੀ, ਕਾਜੀ ਦਾ ਧਿਆਨ ਵਛੇਰਿਆਂ ਵਿੱਚ ਸੀ, ਲੇਕਿਨ ਜਿਹੜਾ ਸਾਡਾ ਧਿਆਨ ਕਿੱਥੇ ਚਲੇ ਜਾਂਦਾ ਹੈ, ਜੇ ਗੁਰੂ ਮਹਾਰਾਜ ਉਹ ਸੰਗਤ ਵਿੱਚ ਬੋਲ ਕੇ ਦੱਸ ਦੇਣ ਤਾਂ ਅਸੀਂ ਕਿਤੇ ਮੂੰਹ ਦਿਖਾਣ ਵੀ ਲਾਇਕ ਨਹੀਂ ਰਵਾਂਗੇ। ਸਾਨੂੰ ਸਭ ਨੂੰ ਪਤਾ ਹੈ ਆਪਣੇ ਆਪਣੇ ਦਿਲਾਂ ਦੀ ਗੱਲ ਕਿ ਸਾਡਾ ਮਨ ਕਿੱਥੇ ਕਿੱਥੇ ਜਾਂਦਾ ਹੈ। ਜੇ ਗੁਰੂ ਮਹਾਰਾਜ ਉਸ ਕਾਜੀ ਦੀ ਤੇ ਉਸ ਨਵਾਬ ਦੌਲਤ ਖਾਨ ਦਾ ਮਨ ਪੜ੍ਹ ਸਕਦੇ ਨੇ ਤਾਂ ਗੁਰੂ ਮਹਾਰਾਜ ਸਾਡਾ ਵੀ ਪੜ੍ਹ ਸਕਦੇ ਨੇ। ਸੋ ਜਦੋਂ ਵੀ ਗੁਰਬਾਣੀ ਪੜ੍ਹਨੀ ਹੈ, ਕਥਾ ਸੁਣਨੀ ਹੈ, ਕੀਰਤਨ ਸੁਣਨਾ ਹੈ, ਇਕਾਗਰ ਹੋ ਕੇ ਸੁਣੀਏ। ਜੇ ਸਾਡਾ ਮਨ ਕਿਤੇ ਬਾਹਰ ਜਾਂਦਾ ਹੈ ਤਾਂ ਗੁਰੂ ਸਾਹਿਬ ਜੀ ਨੂੰ ਉਸ ਗੱਲ ਦਾ ਪਤਾ ਹੈ ਵੀ ਸਾਡਾ ਮਨ ਕਿੱਥੇ ਜਾਂਦਾ ਹੈ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਨਾਲ ਨਮਾਜ਼ ਨਹੀਂ ਪੜ੍ਹੀ। ਕਿਉਂ ਨਹੀਂ ਪੜ੍ਹੀ? ਕਿਉਂਕਿ ਉਹਨਾਂ ਦੇ ਮਨ ਉੱਥੇ ਹਾਜ਼ਰ ਨਹੀਂ ਸੀ। ਸੋ ਇਸ ਗੱਲ ਤੋਂ ਸਾਨੂੰ ਸਮਝਣਾ ਚਾਹੀਦਾ ਹੈ ਕਿ ਜਦੋਂ ਵੀ ਅਸੀਂ ਗੁਰਬਾਣੀ ਪੜ੍ਹੀਏ, ਕੋਈ ਜਾਪ ਕਰੀਏ, ਤਾਂ ਸਾਡਾ ਮਨ ਉੱਥੇ ਹਾਜ਼ਰ ਹੋਵੇ, ਸਾਡਾ ਮਨ ਉਸ ਸ਼ਬਦ ਨੂੰ ਸੁਣੇ। ਕੱਲ੍ਹ ਦੀ ਕਥਾ ਵਿੱਚ ਅਸੀਂ ਸਰਵਣ ਕੀਤਾ ਸੀ ਕਿ ਧਿਆਨ ਜੋੜਨ ਦੀ ਵਿਧੀ ਕੀ ਹੈ। ਧਿਆਨ ਜੋੜਨ ਦੀ ਵਿਧੀ ਆਹੀ ਹੈ ਕਿ ਜੋ ਅਸੀਂ ਸ਼ਬਦ ਬੋਲੀਏ, ਉਸ ਸ਼ਬਦ ਨੂੰ ਅਸੀਂ ਕੰਨਾਂ ਰਾਹੀਂ ਸੁਣੀਏ, ਸਾਡਾ ਮਨ ਉਸ ਸ਼ਬਦ ਨੂੰ ਸੁਣੇ। ਤੇ ਜਿਸ ਦਿਨ ਮਨ ਸ਼ਬਦ ਨੂੰ ਸੁਣਨ ਲੱਗ ਜਾਏਗਾ, ਉਸ ਦਿਨ ਸਾਰਾ ਕੰਮ ਆਪੇ ਹੀ ਬਣ ਜਾਏਗਾ। ਤੇ ਸਾਧ ਸੰਗਤ ਜੀ, ਆਹ ਵੀ ਗੱਲ ਨੋਟ ਕਰਨ ਵਾਲੀ ਹੈ ਕਿ ਬਹੁਤ ਥੋੜ੍ਹੇ ਹੀ ਬੰਦੇ ਨੇ, ਕੁਝ ਵਿਰਲੇ ਹੀ ਨੇ ਜਿਨ੍ਹਾਂ ਨੂੰ ਇਸ ਗੱਲ ਦਾ ਵੀ ਗਿਆਨ ਹੈ ਕਿ ਸਾਡਾ ਮਨ ਟਿਕ ਨਹੀਂ ਰਿਹਾ। ਨਹੀਂ ਤਾਂ ਬਹੁਤਾਤ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਸਾਡਾ ਮਨ ਜੁੜ ਨਹੀਂ ਰਿਹਾ, ਸਾਡਾ ਮਨ ਟਿਕ ਨਹੀਂ ਰਿਹਾ। ਸੋ ਉੱਥੇ ਮਸੀਤ ਵਿੱਚ ਬਹੁਤ ਸਾਰੇ ਲੋਕ ਇਕੱਠੇ ਹੋਏ ਸੀ। ਜਦੋਂ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਬਚਨ ਸੁਣੇ ਤਾਂ ਉਹ ਲੋਕ ਨਵਾਬ ਤੇ ਤੇ ਕਾਜੀ ਤੇ ਹੱਸ ਪਏ। ਲੇਕਿਨ ਨਵਾਬ ਦੌਲਤ ਖਾਨ ਨੇ ਉਸੀ ਸਮੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨ ਫੜ ਲਏ, ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਪਹਿਲਾਂ ਤੋਂ ਹੀ ਫੁਰਨਾ ਬਣਾ ਕੇ ਆਏ ਸਨ ਕਿ ਅੱਜ ਨਵਾਬ ਦੌਲਤ ਖਾਨ ਦਾ ਭਲਾ ਕਰਨਾ ਹੈ। ਸੋ ਨਵਾਬ ਦੌਲਤ ਖਾਨ ਦੇ ਭਾਗ ਜਾਗ ਗਏ, ਉਹਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨ ਫੜ ਲਏ। ਨਵਾਬ ਦੌਲਤ ਖਾਨ ਨੂੰ ਪਤਾ ਲੱਗ ਗਿਆ ਵੀ ਇਹ ਗੁਰੂ ਨਾਨਕ ਪਾਤਸ਼ਾਹ ਪੀਰਾਂ ਦੇ ਪੀਰ ਨੇ ਤੇ ਇਹਨਾਂ ਤੋਂ ਕੁਝ ਨਹੀਂ ਛੁਪਿਆ ਹੋਇਆ, ਇਹ ਘਟ ਘਟ ਦੀ ਜਾਣਨ ਵਾਲੇ ਨੇ, ਅੰਤਰਜਾਮੀ ਨੇ। ਕਹਿੰਦਾ, ਮਹਾਰਾਜ, ਆਪ ਜੀ ਮੇਰੀ ਵੀ ਪੀੜ ਦੂਰ ਕਰ ਦਿਓ। ਨਵਾਬ ਦੌਲਤ ਖਾਨ ਦੇ ਭਾਗ ਜਾਗ ਗਏ, ਕਿਉਂਕਿ ਜਿੰਨਾ ਚਿਰ ਭਾਗ ਨਹੀਂ ਨਾ ਜਾਗਦੇ, ਓਨਾ ਚਿਰ ਬੰਦਾ ਇਹੋ ਜਿਹੀ ਗੱਲ ਕਰ ਵੀ ਨਹੀਂ ਸਕਦਾ। ਨਵਾਬ ਕਹਿੰਦਾ, ਮਹਾਰਾਜ, ਮੈਂ ਆਪ ਜੀ ਦਾ ਭੇਦ ਨਹੀਂ ਜਾਣਿਆ। ਮੈਂ ਆਪਣੇ ਆਪ ਨੂੰ ਨਵਾਬ ਸਮਝਦਾ ਸੀ ਤੇ ਤੁਹਾਨੂੰ ਇੱਕ ਮਾਮੂਲੀ ਜਿਹਾ ਮਨੁੱਖ ਸਮਝਦਾ ਸੀ। ਨਵਾਬ ਕਹਿੰਦੇ, ਬਹੁਤ ਸਿਆਣਾ ਨਿਕਲਿਆ। ਨਵਾਬ ਕਹਿੰਦਾ, ਮਹਾਰਾਜ, ਮੇਰੀ ਜਿੰਨੀਆਂ ਵੀ ਗਲਤੀਆਂ ਕੀਤੀਆਂ ਹੋਈਆਂ ਨੇ, ਉਹ ਸਾਰੀਆਂ ਤੁਸੀਂ ਮਾਫ ਕਰ ਦਿਓ। ਤੁਸੀਂ ਅੱਲਾਹ ਤਾਲਾ ਦੇ ਰੂਪ ਹੋ, ਤੁਸੀਂ ਬਖਸ਼ਣਯੋਗ ਹੋ। ਸਾਧ ਸੰਗਤ ਜੀ, ਇਹ ਸਾਖੀ ਤੁਸੀਂ ਪਹਿਲਾਂ ਵੀ ਸੁਣੀ ਹੋਏਗੀ ਕਿ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਤੂੰ ਘੋੜੇ ਖਰੀਦ ਰਿਹਾ ਸੀ, ਤੇਰਾ ਮਨ ਘਰੇ ਸੀ। ਪਰ ਗੱਲ ਇਹ ਸੁਣਨ ਵਾਲੀ ਹੈ ਕਿ ਕਿਵੇਂ ਨਵਾਬ ਦੌਲਤ ਖਾਨ ਨੇ ਭਰੀ ਸਭਾ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਫੜ ਲਏ। ਕਿਵੇਂ ਉਹਨੇ, ਇੱਕ ਨਵਾਬ ਨੇ ਗੁਰੂ ਸਾਹਿਬ ਜੀ ਤੋਂ ਆਪਣੀ ਗਲਤੀਆਂ ਦੀ ਮਾਫੀ ਮੰਗੀ ਤੇ ਆਪਣੇ ਆਪ ਨੂੰ ਬਖਸ਼ਣ ਵਾਸਤੇ ਬੇਨਤੀ ਕੀਤੀ। ਦੌਲਤ ਖਾਨ ਹੱਥ ਜੋੜ ਜੋੜ ਕੇ ਬੇਨਤੀਆਂ ਕਰਦਾ ਹੈ ਤੇ ਕਹਿੰਦਾ ਹੈ ਵੀ ਮੈਨੂੰ ਮਹਾਰਾਜ ਉਪਦੇਸ਼ ਬਖਸ਼ ਦਿਓ। ਜਦੋਂ ਉੱਥੇ ਦੌਲਤ ਖਾਨ ਬੋਲ ਰਿਹਾ ਸੀ, ਉਦੋਂ ਸਾਰਾ ਸੁਲਤਾਨਪੁਰ ਸੁਣਦਾ ਪਿਆ। ਉੱਥੇ ਉਹ ਪ੍ਰੋਹਿਤ ਵੀ ਸੁਣਦਾ ਪਿਆ ਤੇ ਉੱਥੇ ਕਾਜੀ ਵੀ ਸੁਣਦਾ ਪਿਆ। ਉਹ ਕਹਿੰਦਾ, ਮਹਾਰਾਜ, ਤੁਸੀਂ ਆਪ ਅੱਲਾਹ ਤਾਲਾ ਦੇ ਰੂਪ ਹੋ। ਦੌਲਤ ਖਾਨ ਕਹਿੰਦਾ, ਮੈਂ ਮੂਰਖ ਬੰਦਾ ਆਪਣੇ ਹੰਕਾਰ ਕਰਕੇ ਆਪ ਜੀ ਨੂੰ ਦੇਖ ਨਹੀਂ ਸਕਿਆ, ਆਪ ਜੀ ਨੂੰ ਸਮਝ ਨਹੀਂ ਸਕਿਆ, ਕਿਉਂਕਿ ਹੰਕਾਰ ਇੱਕ ਦੀਵਾਰ ਬਣ ਕੇ ਖੜ੍ਹ ਜਾਂਦੀ ਹੈ, ਉਹ ਬੰਦੇ ਨੂੰ ਪਰਮੇਸ਼ਰ ਦੇ ਨੇੜੇ ਨਹੀਂ ਜਾਣ ਦਿੰਦੀ। ਤਾਂ ਜਦੋਂ ਹੀ ਇਹ ਹੰਕਾਰ ਦੀ ਕੰਧ ਡਿੱਗਦੀ ਹੈ, ਉਦੋਂ ਹੀ ਗੁਰੂ ਦਾ ਪਤਾ ਲੱਗਦਾ ਹੈ, ਉਦੋਂ ਹੀ ਪਰਮੇਸ਼ਰ ਦਾ ਪਤਾ ਲੱਗਦਾ ਹੈ। ਉਹ ਕਹਿੰਦਾ, ਮਹਾਰਾਜ, ਜੇ ਤੁਸੀਂ ਮੇਰੀ ਕਮਜ਼ੋਰੀ ਸਾਰਿਆਂ ਦੇ ਵਿੱਚ ਦੱਸ ਹੀ ਦਿੱਤੀ ਹੈ, ਤਾਂ ਹੁਣ ਤੁਸੀਂ ਆਪ ਹੀ ਕਿਰਪਾ ਕਰੋ, ਆ ਮੇਰਾ ਮਨ ਮੇਰੇ ਕਾਬੂ ਵਿੱਚ ਆ ਜੇ। ਸਾਧ ਸੰਗਤ ਜੀ, ਬਹੁਤ ਵਿਰਲੇ ਬੰਦੇ ਨੇ ਜਿਨ੍ਹਾਂ ਦਾ ਮਨ ਉਹਨਾਂ ਦੇ ਵੱਸ ਵਿੱਚ ਹੈ, ਜਿਨ੍ਹਾਂ ਦਾ ਮਨ ਉਹਨਾਂ ਦੇ ਕਾਬੂ ਵਿੱਚ ਹੈ। ਨਹੀਂ ਤਾਂ ਬਹੁਤਾਤ ਲੋਕਾਂ ਦਾ ਆਹੀ ਪ੍ਰਸ਼ਨ ਹੁੰਦਾ ਹੈ, ਸਾਡਾ ਮਨ ਨਹੀਂ ਜੁੜਦਾ, ਗੁਰਬਾਣੀ ਪੜ੍ਹਨ ਵਿੱਚ ਸਾਡਾ ਮਨ ਨਹੀਂ ਲੱਗਦਾ। ਦੌਲਤ ਖਾਨ ਉੱਥੇ ਸਾਰਿਆਂ ਦੇ ਵਿੱਚ ਕਹਿੰਦਾ, ਮਹਾਰਾਜ, ਤੁਸੀਂ ਅੱਲਾਹ ਤਾਲਾ ਦੇ ਰੂਪ ਹੋ ਤੇ ਮੈਂ ਇਹ ਗੱਲ ਮੰਨਦਾ ਵੀ ਮੈਂ ਸਾਰਾ ਦਿਨ ਤੇ ਸਾਰੀ ਰਾਤ ਵਿਸ਼ੇ ਵਿਕਾਰਾਂ ਵਿੱਚ ਗਲਤਾਨ ਰਹਿੰਦਾ। ਜਦੋਂ ਹੀ ਗੁਰੂ ਮਹਾਰਾਜ ਨੇ ਨਵਾਬ ਦੌਲਤ ਖਾਨ ਦੀ ਬੇਨਤੀ ਸੁਣੀ, ਉਦੋਂ ਗੁਰੂ ਪਾਤਸ਼ਾਹ ਜੀ ਨੇ ਉਪਦੇਸ਼ ਦਿੱਤਾ। ਵੇਖ ਲਓ ਸਾਧ ਸੰਗਤ ਜੀ, ਗਏ ਤਾਂ ਗੁਰੂ ਸਾਹਿਬ ਜੀ ਨਵਾਬ ਦੌਲਤ ਖਾਨ ਕੋਲ ਨੌਕਰੀ ਕਰਨ ਸੀ, ਲੇਕਿਨ ਅੱਜ ਨਵਾਬ ਦੌਲਤ ਖਾਨ ਹੀ ਗੁਰੂ ਸਾਹਿਬ ਜੀ ਦਾ ਨੌਕਰ ਬਣ ਗਿਆ। ਉਹ ਗੁਰੂ ਸਾਹਿਬ ਜੀ ਨੂੰ ਆਪਣਾ ਮਾਲਕ ਸਮਝਣ ਲੱਗ ਪਿਆ, ਗੁਰੂ ਸਾਹਿਬ ਜੀ ਨੂੰ ਅੱਲਾਹ ਤਾਲਾ ਸਮਝਣ ਲੱਗ ਪਿਆ। ਮਹਾਰਾਜ ਕਹਿੰਦੇ, ਫੇਰ ਨਵਾਬ ਦੌਲਤ ਖਾਨ, ਗੱਲ ਇਹ ਬੜੀ ਧਿਆਨ ਨਾਲ ਸੁਣੋ। ਇਹ ਜਿਹੜਾ ਮਨ ਹੈ, ਇਹ ਬਹੁਤ ਚੰਚਲ ਹੈ, ਇਹਨੂੰ ਰੋਕਣਾ ਬਹੁਤ ਮੁਸ਼ਕਿਲ ਹੈ। ਮਹਾਰਾਜ ਕਹਿੰਦੇ, ਇਸ ਮਨ ਨੂੰ ਰੋਕਣਾ ਬਹੁਤ ਔਖਾ ਹੈ, ਪਰ ਜੇ ਇਹ ਮਨ ਰੁਕ ਜਾਵੇ ਤਾਂ ਕਹਿੰਦੇ ਗੱਲ ਹੀ ਬਣ ਗਈ। ਕਹਿੰਦੇ ਨੇ ਇਸ ਮਨ ਦੀ ਰਫ਼ਤਾਰ ਇੰਨੀ ਤੇਜ਼ ਹੈ, ਤੁਸੀਂ ਬਸ ਇੱਕ ਫੁਰਨਾ ਹੀ ਕਰੋ, ਤੁਸੀਂ ਉੱਥੇ ਪਹੁੰਚ ਜਾਂਦੇ ਹੋ। ਤੁਸੀਂ ਬਸ ਇੰਨਾ ਕੁ ਫੁਰਨਾ ਹੀ ਕਰੋ ਕਿ ਮੈਂ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦਾ। ਸਾਡਾ ਮਨ ਇੰਨਾ ਤੇਜ਼ ਚੱਲਦਾ ਹੈ ਵੀ ਉਹ ਸਾਨੂੰ ਨਾਲ ਦੇ ਨਾਲ ਹੀ ਹੇਮਕੁੰਟ ਸਾਹਿਬ ਦੇ ਦਰਸ਼ਨ ਵੀ ਕਰਾ ਦਿੰਦਾ ਹੈ। ਸੋ ਮਹਾਰਾਜ ਕਹਿੰਦੇ, ਜੇ ਇਹ ਮਨ ਭਜਨ ਵਿੱਚ ਰੁਕ ਜਾਵੇ ਤਾਂ ਕਹਿੰਦੇ ਗੱਲ ਹੀ ਬਣ ਜੇਗੀ। ਜੇ ਕੋਈ ਕਵੇ ਕਿ ਉਹਦਾ ਬਹੁਤ ਨਿਤਨੇਮ ਹੈ, ਉਹਦੀ ਬਹੁਤ ਬੰਦਗੀ ਹੈ, ਬਹੁਤ ਸੇਵਾ ਕਰਦਾ ਹੈ, ਪਰ ਜੇ ਉਹਦਾ ਮਨ ਵਿਸ਼ੇ ਵਿਕਾਰਾਂ ਵਿੱਚ ਗਲਤਾਨ ਰਹਿੰਦਾ ਹੈ, ਤਾਂ ਉਹ ਸੇਵਾ ਦਾ ਕੀ ਲਾਭ? ਮਹਾਰਾਜ ਕਹਿੰਦੇ, ਜਿੰਨਾ ਚਿਰ ਇਹ ਬੰਦਾ ਕੁਝ ਬਣਦਾ ਨਹੀਂ, ਓਨਾ ਚਿਰ ਤਾਂ ਇਹ ਬਹੁਤ ਨਿਮਰਤਾ ਵਿੱਚ ਰਹਿੰਦਾ ਹੈ, ਪੈਰਾਂ ਦੀ ਮਿੱਟੀ ਬਣ ਕੇ ਰਹਿੰਦਾ ਹੈ। ਪਰ ਜਦੋਂ ਹੀ ਉਸ ਮਿੱਟੀ ਨੂੰ ਹਵਾ ਲੱਗਦੀ ਹੈ, ਉਹੀ ਪੈਰਾਂ ਵਿੱਚ ਰਹਿਣ ਵਾਲੀ ਮਿੱਟੀ ਸਿਰ ਵਿੱਚ ਆ ਕੇ ਪੈਂਦੀ ਹੈ। ਸੋ ਕਹਿੰਦੇ ਮਨ ਨੇ ਕੋਈ ਤਰੱਕੀ ਨਹੀਂ ਕੀਤੀ। ਜਿਸ ਨੇ ਤਰੱਕੀ ਕਰਨੀ ਸੀ, ਉਹ ਤਾਂ ਵਿੱਚ ਹੈ ਹੀ ਨਹੀਂ। ਜਦੋਂ ਅਸੀਂ ਸੇਵਾ ਕਰ ਰਹੇ ਸੀ, ਜਦੋਂ ਅਸੀਂ ਗੁਰਬਾਣੀ ਪੜ੍ਹ ਰਹੇ ਸੀ, ਜਦੋਂ ਅਸੀਂ ਕੀਰਤਨ ਕਥਾ ਸੁਣ ਰਹੇ ਸੀ, ਉਦੋਂ ਸਾਡਾ ਮਨ ਤਾਂ ਅੰਦਰ ਸੀ ਹੀ ਨਹੀਂ। ਉਦੋਂ ਤਾਂ ਸਾਡਾ ਮਨ ਕਿਤੇ ਹੋਰ ਹੀ ਸੀ। ਜਿੰਨਾ ਚਿਰ ਸਾਡਾ ਮਨ ਕਥਾ ਨੂੰ ਨਹੀਂ ਸੁਣੇਗਾ, ਜਿੰਨਾ ਚਿਰ ਸਾਡਾ ਮਨ ਕੀਰਤਨ ਨੂੰ ਨਹੀਂ ਸੁਣੇਗਾ, ਜਿੰਨਾ ਚਿਰ ਸਾਡਾ ਮਨ ਗੁਰਮੰਤਰ ਨੂੰ, ਗੁਰਬਾਣੀ ਨੂੰ ਨਹੀਂ ਸੁਣੇਗਾ, ਓਨਾ ਚਿਰ ਬੰਦੇ ਦਾ ਕੁਝ ਨਹੀਂ ਬਣਨਾ। ਸਾਧ ਸੰਗਤ ਜੀ, ਇੱਥੇ ਗੁਰੂ ਸਾਹਿਬ ਜੀ ਨੇ ਮਨ ਨੂੰ ਕਾਬੂ ਕਰਨ ਦੇ ਵਾਸਤੇ, ਮਨ ਨੂੰ ਆਪਣੇ ਵੱਸ ਵਿੱਚ ਕਰਨ ਵਾਸਤੇ ਇੱਕ ਜੁਗਤੀ ਵੀ ਦੱਸੀ ਸੀ।
ਮਹਾਰਾਜ ਕਹਿੰਦੇ ਨੇ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਜਿੰਨਾ ਚਿਰ ਸਾਡਾ ਧਿਆਨ ਸ਼ਬਦ ਵਿੱਚ ਨਹੀਂ ਰਹੇਗਾ, ਉਹ ਧੁਨ ਵਿੱਚ ਨਹੀਂ ਰਹੇਗਾ, ਓਨਾ ਚਿਰ ਸਾਡਾ ਮਨ ਕਾਬੂ ਵਿੱਚ ਨਹੀਂ ਆ ਸਕਦਾ, ਸਾਡਾ ਮਨ ਵੱਸ ਵਿੱਚ ਨਹੀਂ ਆ ਸਕਦਾ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਕੀਰਤਨ ਸੁਣਦੇ ਹਾਂ, ਉਦੋਂ ਅਸੀਂ ਉਹ ਧੁਨ ਨੂੰ ਸੁਣੀਏ, ਉਦੋਂ ਅਸੀਂ ਉਸ ਸ਼ਬਦ ਨੂੰ ਸੁਣੀਏ। ਜਿਵੇਂ ਅਸੀਂ ਇੱਕ ਬੁਰਕੀ ਨੂੰ ਆਪਣੇ ਮੂੰਹ ਵਿੱਚ ਪਾ ਕੇ ਰੱਖ ਲਈਏ, ਪਰ ਉਹਨੂੰ ਖਾਈਏ ਨਾ, ਓਨਾ ਚਿਰ ਸਾਡੀ ਭੁੱਖ ਨਹੀਂ ਮਿਟ ਸਕਦੀ ਜਿੰਨਾ ਚਿਰ ਉਹਨੂੰ ਖਾਈਏ ਨਾ। ਜੇ ਢਿੱਡ ਦੀ ਭੁੱਖ ਮਿਟਾਣੀ ਹੈ ਤਾਂ ਸਾਨੂੰ ਉਹ ਬੁਰਕੀ ਨੂੰ ਮੂੰਹ ਦੇ ਰਾਹੀਂ ਅੰਦਰ ਲੰਘਾਉਣਾ ਪੈਣਾ। ਤੇ ਜੇ ਤੁਸੀਂ ਆਪਣੇ ਮਨ ਦੀ ਭੁੱਖ ਮਿਟਾਉਣਾ ਚਾਹੁੰਦੇ ਹੋ ਤਾਂ ਸਾਨੂੰ ਗੁਰਬਾਣੀ ਨੂੰ, ਸ਼ਬਦ ਨੂੰ, ਨਾਮ ਨੂੰ ਕੰਨਾਂ ਰਾਹੀਂ ਸੁਣਨਾ ਪੈਣਾ। ਜਦੋਂ ਉਸ ਸ਼ਬਦ ਨੂੰ ਸਾਡਾ ਮਨ ਸੁਣੇਗਾ, ਉਦੋਂ ਬਦਲਾਵ ਆਏਗਾ। ਅੱਜ ਤੁਸੀਂ ਆਪ ਵੇਖ ਲਓ, ਕਿੰਨੇ ਕਿੰਨੇ ਸਾਲ ਹੋ ਚੁੱਕੇ ਨੇ ਗੁਰੂ ਘਰ ਜਾਂਦਿਆਂ ਹੋਏ, ਲੇਕਿਨ ਤਦ ਵੀ ਸਾਡੇ ਵਿੱਚ ਕੋਈ ਬਦਲਾਵ ਨਹੀਂ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਆਹੀ ਹੈ, ਅਸੀਂ ਜਾਂਦੇ ਤਾਂ ਹਾਂ, ਪਰ ਸਾਡਾ ਮਨ ਉੱਥੇ ਹਾਜ਼ਰ ਨਹੀਂ ਹੁੰਦਾ। ਸਾਡਾ ਮਨ ਕਿਤੇ ਹੋਰ ਹੁੰਦਾ ਹੈ। ਜਿਹਨੂੰ ਅਸੀਂ ਸੁਣਾਉਣਾ ਸੀ ਉਹ ਤਾਂ ਉੱਥੇ ਹੈ ਨਹੀਂ, ਤਾਂ ਇਸ ਲਈ ਬਦਲਾਵ ਕਿਵੇਂ ਆਵੇਗਾ? ਸਾਧ ਸੰਗਤ ਜੀ, ਮਹਾਂਪੁਰਖ ਕਹਿੰਦੇ ਹੁੰਦੇ ਨੇ, ਜੇ ਮਨ ਮੈਲਾ ਹੈ ਤਾਂ ਸਭ ਕੁਝ ਮੈਲਾ ਹੈ, ਜੇ ਮਨ ਮੈਲਾ ਹੈ ਤਾਂ ਕੀਤੀ ਹੋਈ ਸੇਵਾ ਵੀ ਮੈਲੀ ਹੈ। ਸੋ ਇਸ ਗੱਲ ਤੋਂ ਤਾਂ ਬਚਣ ਵਾਸਤੇ ਇੱਕੋ ਹੀ ਕੰਮ ਹੈ, ਜੋ ਨਵਾਬ ਦੌਲਤ ਖਾਨ ਨੇ ਕੀਤਾ ਹੈ, ਉਹੀ ਕੰਮ ਸਾਨੂੰ ਵੀ ਕਰਨਾ ਪੈਣਾ ਹੈ। ਗੁਰੂ ਮਹਾਰਾਜ ਨੂੰ ਬੇਨਤੀ ਕਰਨੀ ਪੈਣੀ ਹੈ ਕਿ ਮਹਾਰਾਜ, ਸਾਡਾ ਵੀ ਮਨ ਰੋਕ ਦਿਓ, ਜਿਵੇਂ ਆਪ ਜੀ ਨੇ ਨਵਾਬ ਦੌਲਤ ਖਾਨ ਤੇ ਕਿਰਪਾ ਕੀਤੀ ਸੀ, ਐਵੇਂ ਕਿਰਪਾ ਸਾਡੇ ਤੇ ਵੀ ਕਰ ਦਿਓ। ਗੁਰੂ ਨਾਨਕ ਸਾਹਿਬ ਕਹਿੰਦੇ, ਜੇ ਗੁਰਬਾਣੀ ਪੜ੍ਹਨ ਵੇਲੇ, ਪਰਮਾਤਮਾ ਦਾ ਨਾਮ ਜਪਣ ਵੇਲੇ ਮਨ ਵਿੱਚ ਨਹੀਂ ਹੈਗਾ, ਤਾਂ ਰੱਤੀ ਭਰ ਵੀ ਪਰਮਾਤਮਾ ਵਾਸਤੇ ਪ੍ਰੇਮ ਪੈਦਾ ਨਹੀਂ ਹੋਏਗਾ। ਜੇ ਸਾਡੇ ਹਿਰਦੇ ਵਿੱਚ ਕੋਈ ਗੁਣ ਨਹੀਂ ਨਾ ਆਇਆ, ਤਾਂ ਕੋਈ ਭਗਤੀ ਵੀ ਨਹੀਂ ਆਈ। ਹੁਣ ਜਿਨ੍ਹਾਂ ਨੇ ਪਾਰੇ ਨੂੰ ਵੇਖਿਆ ਹੋਇਆ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਪਾਰਾ ਉਂਗਲ ਥੱਲੇ ਟਿਕ ਨਹੀਂ ਸਕਦਾ। ਉਵੇਂ ਗੁਰੂ ਨਾਨਕ ਸਾਹਿਬ ਜੀ ਨੇ ਵੀ ਦੌਲਤ ਖਾਨ ਨੂੰ ਕਿਹਾ, ਮਨ ਵੀ ਪਾਰੇ ਵਾਂਗ ਹੈ, ਮਨ ਵੀ ਟਿਕ ਨਹੀਂ ਸਕਦਾ। ਕਹਿੰਦੇ ਜਿੰਨੇ ਮਰਜ਼ੀ ਯਤਨ ਕਰ ਲਓ, ਪਾਰਾ ਨਹੀਂ ਟਿਕਦਾ। ਪਰ ਜਦੋਂ ਪਾਰੇ ਨੂੰ ਥਿਰ ਕਰਨ ਵਾਸਤੇ ਮਸਾਲਾ ਮਿਲ ਜੇ, ਗੰਧਕ ਮਿਲ ਜੇ, ਤਾਂ ਉਹ ਪਾਰੇ ਨੂੰ ਵੀ ਥਿਰ ਕਰ ਲੈਂਦਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਇਸੇ ਤਰ੍ਹਾਂ ਜਿਵੇਂ ਪਾਰੇ ਨੂੰ ਗੰਧਕ ਮਿਲ ਜੇ ਤਾਂ ਉਹ ਟਿਕ ਜਾਂਦਾ ਹੈ, ਉਵੇਂ ਹੀ ਜੇ ਮਨ ਨੂੰ ਗੁਰੂ ਸਾਹਿਬ ਜੀ ਦੀ ਸੰਗਤ ਮਿਲ ਜੇ ਤਾਂ ਮਨ ਵੀ ਟਿਕ ਜਾਂਦਾ ਹੈ, ਮਨ ਵੀ ਕਾਬੂ ਵਿੱਚ ਆ ਜਾਂਦਾ ਹੈ। ਕਹਿੰਦੇ ਜਿਵੇਂ ਇੱਕ ਚੰਚਲ ਘੋੜਾ ਅਣਜਾਣ ਸਵਾਰ ਨੂੰ ਆਪਣੇ ਉੱਪਰ ਬਹਿਣ ਨਹੀਂ ਦਿੰਦਾ, ਐਂ ਪਟਕਾ ਕੇ ਦੂਰ ਮਾਰਦਾ ਹੈ।
ਕਹਿੰਦੇ ਪਰ ਜਦੋਂ ਕੋਈ ਸਿਆਣਾ ਸਵਾਰ ਘੋੜੇ ਤੇ ਚੜ੍ਹਦਾ ਹੈ ਨਾ, ਭਾਵੇਂ ਜਿੰਨਾ ਮਰਜ਼ੀ ਚੰਚਲ ਹੋਵੇ, ਉਹ ਘੋੜੇ ਨੂੰ ਵੱਸ ਵਿੱਚ ਕਰ ਲੈਂਦਾ, ਆਪਣੇ ਕਾਬੂ ਵਿੱਚ ਕਰ ਲੈਂਦਾ। ਮਹਾਰਾਜ ਕਹਿੰਦੇ ਸਿਆਣਾ ਸਵਾਰ ਘੋੜੇ ਦੇ ਮੂੰਹ ਵਿੱਚ ਜਾਂ ਤਾਂ ਲਗਾਮ ਜਾਂ ਘੜਿਆਲਾ ਦੇ ਦਿੰਦਾ। ਭਾਵੇਂ ਜਿੰਨਾ ਮਰਜ਼ੀ ਘੋੜਾ ਚੰਚਲ ਹੋਵੇ, ਜਦੋਂ ਸਵਾਰ ਉਹਦੇ ਮੂੰਹ ਵਿੱਚ ਘੜਿਆਲਾ ਦੇ ਦਿੰਦਾ ਹੈ ਤਾਂ ਉਹ ਵੱਸ ਵਿੱਚ ਆ ਜਾਂਦਾ ਹੈ। ਬੰਦੇ ਨੂੰ ਚਲਾਉਣਾ ਆਉਣਾ ਚਾਹੀਦਾ, ਉਹਨੂੰ ਵੱਸ ਵਿੱਚ ਕਰਨਾ ਆਉਣਾ ਚਾਹੀਦਾ। ਮਹਾਰਾਜ ਕਹਿੰਦੇ ਐਵੇਂ ਹੀ ਦੌਲਤ ਖਾਨ ਸ਼ਬਦ ਅਸਵਾਰ ਹੈ। ਸ਼ਬਦ ਨੇ ਆ ਕੇ ਮਨ ਤੇ ਬਹਿਣਾ, ਪਰ ਮਨ ਬਹੁਤ ਚੰਚਲ ਹੈ। ਮਨ ਨੇ ਸ਼ਬਦ ਨੂੰ ਬਹਿਣ ਨਹੀਂ ਦੇਣਾ, ਮਨ ਨੇ ਫੇਰ ਕਿਤੇ ਨਾ ਕਿਤੇ ਚਲੇ ਜਾਣਾ। ਸੋ ਮਹਾਰਾਜ ਕਹਿੰਦੇ ਜੇ ਮਨ ਨੂੰ ਕਾਬੂ ਵਿੱਚ ਕਰਨਾ ਹੈ, ਮਨ ਨੂੰ ਵੱਸ ਵਿੱਚ ਕਰਨਾ ਹੈ, ਤਾਂ ਇਹਦੇ ਮੂੰਹ ਵਿੱਚ ਘੜਿਆਲ ਦੇਣਾ ਪੈਣਾ। ਤਾਂ ਉਹ ਘੜਿਆਲ ਕਿਹੜਾ ਹੈ? ਉਹ ਘੜਿਆਲ ਹੈ ਇਸ ਮਨ ਨੂੰ ਨਰਕਾਂ ਦੀਆਂ ਸਜ਼ਾਵਾਂ ਬਾਰੇ ਦੱਸਣਾ ਪੈਣਾ। ਮਨਾ, ਜੇ ਤੂੰ ਨਾਮ ਨਾ ਜਪਿਆ ਨਾ, ਤੇਰਾ ਬਹੁਤ ਬੁਰਾ ਹਾਲ ਹੋਣਾ ਆਉਣ ਵਾਲੇ ਸਮੇਂ ਵਿੱਚ। ਮਹਾਰਾਜ ਕਹਿੰਦੇ ਮਨ ਵਾਸਤੇ ਘੜਿਆਲ ਡਰ ਹੈ। ਜਦੋਂ ਇਹਨੂੰ ਡਰ ਲੱਗਿਆ, ਇਹ ਆਪੇ ਟਿਕੇਗਾ, ਆਪੇ ਇਹ ਮਨ ਸਵਾਰ ਸ਼ਬਦ ਨੂੰ ਟਿਕਣ ਦੇਗਾ। ਹੁਣ ਸ਼ਬਦ ਅਸਵਾਰ ਹੈ, ਆ ਕੇ ਉਹਨੇ ਮਨ ਤੇ ਬਹਿਣਾ। ਮਨ ਨੂੰ ਅਸੀਂ ਘੜਿਆਲ ਦਿੱਤਾ ਹੈ ਡਰ ਦਾ, ਤੇ ਸ਼ਬਦ ਦੇ ਹੱਥ ਵਿੱਚ ਲਗਾਮ ਕਿਹੜੀ ਹੈ? ਲਗਾਮ ਹੈ ਵਿਸ਼ੇ ਵਿਕਾਰਾਂ ਨੂੰ ਦੂਰ ਕਰਨ ਵਾਲੀ। ਇਹ ਸਾਰੀ ਖੇਡ ਬਾਰੇ ਅਭਿਆਸੀ ਪੁਰਸ਼ਾਂ ਨੂੰ ਪਤਾ ਹੁੰਦਾ, ਕਿਉਂਕਿ ਇਹ ਸਾਰੀ ਖੇਡ ਅੰਦਰ ਦੀ ਹੈ। ਸੋ ਮਹਾਰਾਜ ਕਹਿੰਦੇ ਭਾਈ ਜਿਹੜਾ ਮਨ ਰੂਪੀ ਘੋੜਾ ਹੈ, ਐਵੇਂ ਵੱਸ ਆਉਂਦਾ ਹੈ। ਇਹ ਮਨ ਨੂੰ ਡਰ ਦੇਣਾ ਪੈਂਦਾ ਹੈ ਕਿ ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਹ ਨਰਕ ਦੀਆਂ ਸਜ਼ਾਵਾਂ ਮਿਲਣੀਆਂ, ਤਾਂ ਇਹ ਡਰ ਵਿੱਚ ਆਉਂਦਾ ਹੈ ਤੇ ਟਿਕ ਕੇ ਬਹਿੰਦਾ ਹੈ ਤੇ ਤਗੜੇ ਹੋ ਕੇ ਇਹਨੂੰ ਨਾਮ ਦੀ ਸੰਗਤ ਵੀ ਕਰਾਉਣੀ ਪੈਂਦੀ ਹੈ। ਹੁਣ ਸਾਧ ਸੰਗਤ ਜੀ, ਕਈ ਲੋਕ ਪੁੱਛਦੇ ਨੇ ਵੀ ਧਿਆਨ ਨੂੰ ਕਿੱਥੇ ਰੱਖਣਾ ਹੈ? ਕੀ ਧਿਆਨ ਨੂੰ ਮੂਰਤੀ ਵਿੱਚ ਰੱਖਣਾ ਹੈ? ਕੀ ਧਿਆਨ ਨੂੰ ਕਿਸੇ ਤਸਵੀਰ ਵਿੱਚ ਰੱਖਣਾ ਹੈ? ਕੀ ਧਿਆਨ ਨੂੰ ਮੱਥੇ ਤੇ ਰੱਖਣਾ ਹੈ? ਇਹ ਸਭ ਕੁਝ ਗਲਤ ਹੈ। ਮਹਾਰਾਜ ਨੇ ਕਿਹਾ ਧਿਆਨ ਨੂੰ ਧੁਨ ਵਿੱਚ ਰੱਖਣਾ ਹੈ। ਜਦੋਂ ਸਾਡਾ ਮਨ ਬੋਲੇ ਹੋਏ ਸ਼ਬਦ ਨੂੰ ਸੁਣੇਗਾ ਤਾਂ ਉਹ ਟਿਕੇਗਾ। ਅਸੀਂ ਆਪਣਾ ਧਿਆਨ ਸ਼ਬਦ ਨੂੰ ਸੁਣਨ ਵਿੱਚ ਲਾਣਾ ਹੈ, ਹੋਰ ਕਿਤੇ ਨਹੀਂ ਲਾਣਾ। ਜਿਵੇਂ ਜਿਵੇਂ ਮਨ ਸ਼ਬਦ ਨੂੰ ਸੁਣਦਾ ਜਾਏਗਾ, ਉਵੇਂ ਉਵੇਂ ਇਹਦਾ ਧਿਆਨ ਇਕਾਗਰ ਹੁੰਦਾ ਜਾਏਗਾ ਤੇ ਮਨ ਵੱਸ ਵਿੱਚ ਆਉਂਦਾ ਜਾਏਗਾ। ਸੋ ਸਮੇਂ ਦੇ ਲਿਹਾਜ਼ ਨਾਲ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।